ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬੜਾ ਹੀ ਸੋਹਣਾ ਸੂਟ ਸੀਨ ਲੱਗੇ ਆ ਇੱਕ। ਇਹ ਮੇਰਾ ਹੀ ਸੂਟ ਆ, ਬਲੈਕ ਐਂਡ ਵਾਈਟ ਪ੍ਰਿੰਟ, ਤੇ ਮੈਂ ਤੁਹਾਨੂੰ ਦਿਖਾਉਣੀ ਆ। ਇਹਦੇ ਨਾਲ ਆਹ ਵਾਲੀ ਲੈਸ ਲਗਾਉਣੀ ਆ। ਲੈਸ ਦਾ ਡਿਜ਼ਾਈਨ ਵੀ ਬੜਾ ਸੋਹਣਾ। ਤੇ ਇਹਦੇ ਨਾਲ ਆਪਾਂ ਬਣਾਵਾਂਗੇ ਖੁੱਲੇ ਪੌਂਚਿਆਂ ਵਾਲੀ ਸਲਵਾਰ। ਫਰਸ਼ੀ ਪੌਂਚੇ ਨਹੀਂ ਪਾਉਣੇ ਇਹਦੇ ਵਿੱਚ, ਨਾਰਮਲ ਦੋ ਇੰਚ ਦੇ ਪੌਂਚੇ ਵੀ ਨਹੀਂ ਪਾਉਣੇ, ਪੇਸਟਿੰਗ ਪਾਉਣੀ ਆ, ਠੀਕ ਆ, ਸੌਫਟ। ਤੇ ਬਾਕੀ ਖੁੱਲੀਆਂ ਜਿਹੀਆਂ ਬਾਹਾਂ ਤੇ ਉੱਚਾ ਜਿਹਾ ਸ਼ਰਟ। ਤੇ ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦੱਸਦੇ ਹਾਂ। ਇਹ ਆਪਾਂ ਕਟਿੰਗ ਕਰ ਲਈ ਆ। ਇਹ ਨੀਚੇ ਰੱਖਿਆ ਮਾਰਜਨ ਫੋਲਡਿੰਗ ਵਾਸਤੇ। ਬਾਕੀ ਮੈਂ ਤੁਹਾਨੂੰ ਦਿਖਾਉਂਦੀ ਆ, ਜਿਹੜਾ ਚੌਕ ਇਹ ਡਬਲ ਆ। ਇਹ ਨਾ ਸੋਚੋ ਵੀ ਇਹ ਹੋਰ ਨਿਸ਼ਾਨੀਆਂ ਲਾਈਆਂ, ਇਹ ਹੋਰ ਆ, ਸਾਰੀਆਂ ਸੇਮ ਹੀ ਆ। ਆਹ ਫਿਟਿੰਗ ਦੀ ਨਿਸ਼ਾਨੀ ਲਗਾ ਲਈ ਆ, ਆਹ ਪਲੇਟਸ ਆ ਤੇ ਆਹ ਤੀਰਾ, ਤੀਰਾ ਤੇ ਮੋਢਾ। ਮੈਂ ਤੁਹਾਨੂੰ ਦੱਸ ਦਿੰਦੀ ਆ ਕਿਹੜੀ ਚੀਜ਼ ਕਿੰਨੀ ਕਿੰਨੀ ਕਟਿੰਗ ਕੀਤੀ ਆ। ਕੋਈ ਜਣਾ ਆਊਗਾ ਇੱਧਰ। ਜਿਹੜਾ ਮੈਂ ਤੀਰਾ ਕਟਿੰਗ ਕੀਤਾ ਉਹ ਸੱਤ ਕੱਟਾ ਕੱਟਿਆ, ਤੇ ਜਿਹੜਾ ਮੋਢਾ ਆ ਉਹ ਮੈਂ ਸਾਢੇ ਸੱਤ ਤੇ ਕਟਿੰਗ ਕੀਤੀ ਆ। ਫਰੰਟ ਨਾਲੋਂ ਬੈਕ ਦੀ ਜਿਹੜੀ ਇੱਕ ਇੰਚ ਦੀ ਕਾਟ ਆ। ਫਿਟਿੰਗ ਆ ਜਿਹੜੀ, ਹੱਥ ਰੱਖਿਓ, ਵੀਹ ਤੇ ਪਲੱਸ ਦੋ ਪੁਆਇੰਟ ਉੱਤੇ। ਕਮਰ ਜਿਹੜੀ ਰੱਖੀ ਆ ਅਠਾਰਾਂ ਇੰਚ ਰੱਖਣੀ ਆ ਤੇ ਇੱਕ ਇੰਚ ਪਲੇਟ ਦਾ। ਖੁੱਲੇ ਖੁੱਲੇ ਹੀ ਰੱਖਣਾ ਮੈਂ ਇਹ ਸੂਟ। ਹਿੱਪ ਜਿਹੜੀ ਬਾਈ ਇੰਚ ਛੱਡਿਓ। ਹਾਂ, ਤੇ ਸੇਮ ਘੇਰਾ ਵੀ ਅਸੀਂ ਇੰਨਾ ਰੱਖਾਂਗੇ। ਪਿਛਲਾ ਗਲਾ ਜਿਹੜਾ ਮੈਂ ਤਿੰਨ ਇੰਚ ਦੀ ਕਟਿੰਗ ਕਰ ਲਈ ਆ। ਇਧਰੋਂ ਵੀ ਤਿੰਨ ਇੰਚ ਦਾ ਗੈਪ ਹੈ ਤੇ ਨੀਚੇ ਨੂੰ ਵੀ ਤਿੰਨ ਇੰਚ ਦਾ ਗੈਪ ਹੈ। ਬਾਕੀ ਹੁਣ ਮੈਂ ਇਹਦੀਆਂ ਸਲੀਵਸ ਕੱਟਣੀਆਂ, ਫਿਰ ਸਲਵਾਰ ਕੱਟਣੀ ਆ। ਬਾਕੀ ਕਲਿੱਪ ਬਾਅਦ ਵਿੱਚ ਦੱਸਦੀ ਹਾਂ। ਦੱਸਣ ਲੱਗੀ ਆ ਕਿ ਜੇ ਕੱਪੜਾ ਘੱਟ ਆ ਤੇ ਤੁਸੀਂ ਜਿਹੜੀਆਂ ਅੱਜ ਕੱਲ੍ਹ ਦੀਆਂ ਖੁੱਲੇ ਪੌਂਚੇ ਵਾਲੀਆਂ ਸਲਵਾਰਾਂ ਚੱਲਦੀਆਂ ਪਈਆਂ, ਕਈ ਤਰ੍ਹਾਂ ਦੇ ਨਾਮ ਆ ਉਹਦੇ, ਫਰਸ਼ੀ ਆ, ਸਟੇਟ ਸਲਵਾਰ ਆ ਖੁੱਲੇ ਪੌਂਚੇ ਵਾਲੀ, ਤੇ ਉਹਦੀ ਕਟਿੰਗ ਕਰਨੀ ਜੇ ਕੱਪੜਾ ਘੱਟ ਆ ਤੇ ਕਿੱਦਾਂ ਕਰਨੀ। ਸਭ ਤੋਂ ਪਹਿਲਾਂ ਉਹਦਾ ਜਿਹੜਾ ਆਹ ਸਾਈਡ ਹੁੰਦੀ ਹੈ, ਸਾਂਝੇ ਵਾਲੇ ਸਾਈਡ ਤੋਂ ਰੱਖੀ ਦੀ ਹੁੰਦੀ ਆ। ਹੁਣ ਆਪਾਂ ਇੱਥੇ ਜਿੰਨੀ ਬੈਲਟ ਪਾਉਣੀ ਆ ਨਾ, ਆਪਾਂ ਮੇਰੀ ਲੈਂਗੁਏਜ ਮਾਝੀ ਵਾਲੀ ਸਮਝ ਲਿਓ ਆ, ਅਸੀਂ ਅਸੀਂ ਇਥੋਂ ਪੰਜ ਇੰਚ ਦੀ ਬੈਲਟ ਕੱਢ ਕੇ ਤੇ ਜਿੰਨੀ ਸਲਵਾਰ ਹੈ ਟੋਟਲ ਲੈਂਥ ਓਨੀ ਰੱਖਾਂਗੇ। ਮੰਨ ਲਓ ਆਪਾਂ ਅਠੱਤੀ ਇੰਚ ਸਲਵਾਰ ਰੱਖਣੀ ਹੈ ਤੇ ਆਪਾਂ ਪਹੁੰਚ ਕਿੰਨਾ ਇੱਕ ਇੰਚ ਦਾ ਐਕਸਟਰਾ ਮਾਰਜਨ ਰੱਖਣਾ ਆ। ਇੱਥੇ ਆਪਾਂ ਪਹੁੰਚਾ ਇੱਥੋਂ, ਚਲੋ ਇਦਾਂ ਹੀ ਮਿਣ ਲੈਂਦੇ ਆ। ਕਿੰਨੀ ਹੋਈ ਆ? ਸਾਢੇ ਚੌਂਤੀ। ਇੱਥੋਂ ਵੀ ਸਾਢੇ ਚੌਂਤੀ ਤੇ ਨਿਸ਼ਾਨੀ ਲਗਾ ਲੈਣੀ ਆ। ਸਾਢੇ ਚੌਂਤੀ ਨੇ, ਇੱਥੋਂ ਪੈਂਤੀ ਤੇ ਨਿਸ਼ਾਨੀ ਲਗਾਉਂਦੇ ਆ।
ਇਹਦਾ ਜਿਹੜਾ ਆਪਾਂ ਪੌਂਚਾ ਰੱਖਣਾ, ਉਹ ਰੱਖਣਾ ਆ ਦਸ ਇੰਚ। ਦਲਜੀਤ, ਮੇਰੀਆਂ ਸਲਵਾਰਾਂ ਦੇ ਪੌਂਚੇ ਦਸ ਇੰਚ ਰੱਖੇ ਆ।
ਦਸ।
ਆਫ ਵਾਈਟ ਦਾ
ਉਹ ਪੁਆਇੰਟ ਦਸ।
ਦਸ
ਦਸ ਗਿਆਰਾਂ।
ਮੰਨ ਲਓ, ਦਸ ਦਸ ਇੰਚ ਪੌਂਚਾ ਰੱਖਣਾ ਆਪਾਂ, ਠੀਕ ਆ। ਤੇ ਸਲਵਾਰ ਇੱਥੇ ਆਪਾਂ ਇੱਕ ਇੰਚ ਦੀ ਕਾਟ ਪਾਉਣੀ ਆ, ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਉਨਤਾਲੀ ਟੋਟਲ ਕੱਟ ਲਈ ਆ, ਇੱਥੋਂ ਵੀ ਉਨਤਾਲੀ ਤੋਂ ਦੋ ਪੁਆਇੰਟ ਅੱਗੇ ਆ। ਹੁਣ ਇੱਥੇ ਆਪਾਂ ਮੈਨੀ ਪਾਵਾਂਗੇ। ਮੈਨੀ ਪਾਉਣ ਨਾਲ ਕੀ ਹੋਏਗਾ? ਸਾਡਾ ਪੌਂਚਾ ਕਦੀ ਵੀ ਮੁੜੇਗਾ ਨਹੀਂ। ਮੰਨ ਲਓ ਤੁਸੀਂ ਇੱਥੇ ਕਿੰਨੇ ਇੰਚ ਦੀ, ਚਾਰ ਇੰਚ ਦੀ ਮੈਨੀ ਪਾ ਲੈਂਦੇ ਹੋ, ਸਲਵਾਰ ਕਿੰਨੀ ਖੁੱਲੀ ਹੋ ਜਾਣੀ? ਬਾਈ ਇੰਚ। ਬਾਈ ਇੰਚ ਕੁੰਦੇ ਬਹੁਤ ਜ਼ਿਆਦਾ ਹੁੰਦੇ ਆ, ਖੁੱਲੇ ਆ। ਇੱਥੇ ਤੁਸੀਂ ਰਫਲੀ ਜਿਹਾ ਲਗਾ ਲੈਣਾ ਗਿਆਰਾਂ, ਸਾਢੇ ਗਿਆਰਾਂ ਤੇ। ਪੰਜ ਤੋਂ ਗਿਆਰਾਂ, ਚੌਦਾਂ, ਚੌਦਾਂ ਤੇ ਆਸਨ ਦੀ ਨਿਸ਼ਾਨੀ ਲਗਾਉਣੀ ਆ, ਬਿਲਕੁਲ ਪਰਫੈਕਟ ਆ। ਹੁਣ ਤੁਸੀਂ ਕੀ ਕਰਨਾ, ਆਹ ਵਾਲੀ ਨਿਸ਼ਾਨੀ ਨੂੰ ਲੈ ਕੇ ਆ ਇੱਥੇ ਬਾਰ-ਬਾਰ ਮਿਲਾਉਣਾ। ਬਾਹਰ ਕਿਉਂ ਮਿਲਾਉਣਾ? ਕਿਉਂਕਿ ਇਹ ਆਪਾਂ ਐਕੂਰੇਟ ਨਾਪ ਰੱਖਿਆ ਆ, ਜਿਹੜਾ ਅਸੀਂ ਮਾਰਜਨ ਰੱਖ ਲੈਣਾ ਵਿੱਚ, ਠੀਕ ਆ। ਆ ਜਿਹੜਾ ਆਪਾਂ ਇੰਨੇ ਇੰਚ ਦਾ ਇਹਦੇ ਵਿੱਚ ਮੈਨੀ ਐਡ ਕਰ ਲੈਣੀ ਆ। ਇਹ ਹੈਗੀ ਆ ਘੱਟ ਕੱਪੜੇ, ਕੱਪੜਾ ਘੱਟ ਹੋਵੇ ਤੇ ਇਹ ਤਰੀਕੇ ਨਾਲ ਬਣਾ ਲਓ, ਤੇ ਜੇ ਕਿਸੇ ਹੋਰ ਤਰੀਕੇ ਨਾਲ ਬਣਾਉਣੀ ਆ ਤੇ ਉਹ ਵੀ ਬਣਾ ਸਕਦੇ ਹੋ। ਹੁਣ ਮੈਂ ਤੁਹਾਨੂੰ ਇੱਥੇ ਇੱਕ ਇੰਚ ਦੀ ਕਾਟ ਪਾਉਣੀ ਦੱਸਦਾ ਪਹਿਲਾਂ। ਮੰਨ ਲਓ ਫਰੰਟ ਤੋਂ ਆਪਾਂ ਜਿਹੜੀ ਸਲਵਾਰ ਖੜੀ ਖੜੀ ਰੱਖਣੀ ਆ ਤੇ ਬੈਕ ਤੋਂ ਆ ਜਿਹੜੀ ਉਹ ਗਿੱਟੇ ਨੰਗੇ ਨਾ ਹੋਣ। ਪੰਜ ਇੰਚ ਦੀ ਬੈਲਟ ਕੱਢੀ ਇੱਧਰ ਵਾਲੀ ਸਾਈਡ ਤੋਂ, ਮੈਂ ਬਸ ਇੱਕ ਜਸਟ ਆਈਡੀਆ ਹੀ ਦੇਣ ਦੀ ਆ ਤੁਹਾਨੂੰ ਇੱਥੋਂ। ਤੇ ਇਹਦੀ ਫਿਰ ਆਪਾਂ ਡੇਢ ਇੰਚ ਦੀ ਜਿਹੜੀ ਘੱਟ ਕਰ ਲਾਂਗੇ। ਜਿੱਦਾਂ ਮੈਂ ਅਠੱਤੀ ਪੂਰੀ ਤਿਆਰ ਕਰਨੀ ਆ, ਹਾਫ ਇੰਚ ਦਾ ਮਾਰਜਨ ਆ ਗਿਆ, ਸਾਢੇ ਸੈਂਤੀ ਦੇ ਨਿਸ਼ਾਨੀ ਲਗਾ ਲੈਣੀ ਆ। ਸਾਢੇ ਸੈਂਤੀ ਤੋਂ ਛੇ ਇੰਚ ਦੇ ਵਿੱਚ ਵਿੱਚ ਇਦਾਂ ਤਿਰਛੀ ਜਿਹੜੀ ਆ ਕਾਟ ਪਾ ਲੈਣੀ ਆ, ਠੀਕ ਆ। ਇਦਾਂ ਹੀ ਪਾਉਂਦੇ ਹੁੰਦੇ ਹੋ, ਉਹ ਆਪ ਦੱਸ ਕੇ ਆਪ ਹੀ ਪੁੱਛਣ ਆ। ਤੇ ਇਹਦੇ ਵਿੱਚ ਆਪਾਂ ਸਾਈਡ ਤੇ ਇੱਧਰ ਮੈਨੀ ਐਡ ਕਰ ਲੈਣੀ ਆ। ਮੈਨੀ ਕਿਹਦੀ ਐਡ ਕਰਨੀ ਆ? ਜਿਹੜਾ ਸਾਈਡ ਤੋਂ ਹੀ ਕੱਪੜਾ ਨਿਕਲਿਆ। ਪੰਜ ਮੀਟਰ ਸੂਟ ਹੀਗਾ ਇਹ ਵੈਸੇ, ਪਰ ਅੱਜ ਕੱਲ ਜਿਹੜੇ ਸੂਟ ਆ ਉਹ ਵੀ ਇੰਨੇ ਜ਼ਿਆਦਾ ਵੱਡੇ ਵਾਰ ਤੇ ਖੁੱਲੇ ਨਹੀਂ ਹੁੰਦੇ। ਬਰਾਬਰ ਮਿਲਾ ਕੇ ਹੁਣ ਆਪਾਂ ਦੇਖ ਲੈਣਾ ਇੱਥੇ ਦਸ ਇੰਚ ਕਿੱਥੇ ਹੁੰਦਾ, ਬਾਰਾਂ ਹੀ ਆਉਂਦੇ ਆ। ਪੰਜ ਇੰਚ ਦੀ ਬੈਲਟ ਕੱਢ ਕੇ ਆ ਸਾਡਾ ਇੱਥੋਂ ਆਸਣ ਆ ਜਾਣਾ ਤੇ ਇੱਥੋਂ ਆਪਾਂ ਬਿਲਕੁਲ ਐਂ ਗੁਲਾਈ 'ਚ ਕਾਟ ਪਾ ਲੈਣੀ ਹੈ। ਪਹਿਲਾਂ ਇਹ ਜੁਆਇੰਟ ਆ ਜਿਹੜੇ ਇਹ ਜੁਆਇੰਟ ਆ, ਇਹਨਾਂ ਨੂੰ ਅਟੈਚ ਕਰ ਲੈਣਾ। ਬਾਕੀ ਤੁਹਾਨੂੰ ਅਸੀਂ ਬਾਅਦ ਚ ਦੱਸਾਂਗੇ ਕਿ ਕਿੱਦਾਂ ਸਲਵਾਰ ਤਿਆਰ ਕਰਨੀ ਹੈ ਤੇ ਬਾਕੀ ਦੇ ਪੌਂਚਾਂ ਤੇ ਆਪਾਂ ਲੇਸ ਲਾਵਾਂਗੇ। ਕੱਟ।